ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਤੇਰੇ ਵਰਗਾ ਵਾਂ। Sidhu Moosewala ਪੰਜਾਬੀ ਇੰਡਸਟਰੀ ਦਾ ਇੱਕ ਅਜਿਹਾ ਕਲਾਕਾਰ ਜਿਸ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਤੇ ਲੋਕ ਵੀ ਇਕੱਲੇ ਪੰਜਾਬ ਦੇ ਨਹੀਂ, ਪੂਰੀ ਹੀ ਦੁਨੀਆ ਦੇ। ਮੂਸੇਵਾਲਾ ਕਹਿੰਦਾ ਸੀ ਕਿ ਮੈਂ ਪਿੰਡਾਂ 'ਚ ਆਉਣ ਲਾ ਦਾਂਗਾ ਕਾਲੇ ਤੇ ਗੋਰੇ, ਤੇ ਉਹੀ ਗੱਲ ਹੋਈ। ਸਿੱਧੂ ਮੂਸੇਵਾਲਾ ਨੂੰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਟਰੈਕਟਰ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ। ਪੰਜਾਬ ਰਹਿ ਕੇ ਉਹ ਖੇਤੀ ਕਰਦਾ ਸੀ ਤੇ ਖੇਤੀ ਦੇ ਸਾਰੇ ਹੀ ਸੰਦ ਬਣਾਏ ਹੋਏ ਸੀ। ਝੋਟੇ ਨੇ ਟਰੈਕਟਰ ਬੜੇ ਸ਼ੌਂਕ ਨਾਲ ਰੱਖੇ ਹੋਏ ਸੀ। ਜਿਵੇਂ ਵੱਡਾ ਸਿੱਧੂ ਮੂਸੇਵਾਲਾ ਚਲਾ ਗਿਆ ਤਾਂ ਹੁਣ ਘਰੇ ਨਿੱਕੇ ਸਿੱਧੂ ਨੇ ਜਨਮ ਲਿਆ ਹੈ ਤੇ ਨਿੱਕੇ ਸਿੱਧੂ ਦੀ ਹੁਣ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਨਿੱਕਾ ਸਿੱਧੂ ਵੀ ਟਰੈਕਟਰ ਤੇ ਚੜ੍ਹਿਆ ਹੈ ਤੇ ਦੇਖੋ ਕਿੰਨਾ ਜ਼ਿਆਦਾ ਖੁਸ਼ ਹੈ, ਚਿਹਰੇ ਤੇ ਕਿੰਨੀ ਸਮਾਈਲ ਹੈ ਤੇ ਹੈਂਡਲ ਨੂੰ ਘੁਮਾਉਂਦਾ ਪਿਆ ਏ ਜਿਵੇਂ ਹੁਣੇ ਹੀ ਟਰੈਕਟਰ ਚਲਾ ਲੈਣਾ ਹੁੰਦਾ ਏ। ਸੱਚੀ ਯਾਰੋ, ਇਹ ਵੀਡੀਓ ਕਲਿੱਪ ਦੇਖ ਕੇ ਨਾ ਮਨ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਪਿਆ ਏ ਕਿ ਨਿੱਕਾ ਸਿੱਧੂ ਐਵੇਂ ਖੁਸ਼ ਹੁੰਦਾ ਪਿਆ ਏ ਕਿ ਜਿੱਦਾਂ ਵੱਡਾ ਸਿੱਧੂ ਮੂਸੇਵਾਲਾ ਹੀ ਆਣ ਕੇ ਬੈਠ ਗਿਆ, ਕਿ ਕਾਫੀ ਟਾਈਮ ਬਾਅਦ ਮੈਂ ਆਣ ਕੇ ਹੁਣ ਬੈਠਾ ਟਰੈਕਟਰ ਤੇ, ਤੇ ਦਿਲ ਬਹੁਤ ਖੁਸ਼ ਆ। ਸੋ ਨਿੱਕੇ ਸਿੱਧੂ ਮੂਸੇਵਾਲੇ 'ਚ ਸੱਚੀ ਵੱਡੇ ਸਿੱਧੂ ਦੀ ਆਤਮਾ ਹੀ ਆ। ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।